Jaito ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਦੋ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਗੱਲੇ ਦੇ ਵਿੱਚ ਪਈ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਤੇ ਦਿਨੀ ਫਰੀਦਕੋਟ ਦਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਉੱਥੇ ਇੱਕ ਪਾਸੇ ਪ੍ਰਸ਼ਾਸਨ ਇਹ ਕਹਿੰਦਾ ਕਿ ਤੁਸੀਂ ਬੇਫਿਕਰ ਹੋ ਜਾਓ, ਤੁਹਾਨੂੰ ਕਿਸੇ ਤਰ੍ਹਾਂ ਵੀ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉੱਥੇ ਚੋਰੀਆਂ ਹੋ ਗਈਆਂ ਨੇ। ਇੱਥੋਂ ਤੱਕ ਕਿ ਸੇਵਾ ਕੇਂਦਰ ਨੂੰ ਵੀ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੇ ਜੈਤੋ ਤੋਂ ਖਬਰ, ਜਿੱਥੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਗੱਲੇ ਦੇ ਵਿੱਚ ਪਈ ਨਕਦੀ ਲੈ ਕੇ ਚੋਰ ਫਰਾਰ ਹੋ ਗਿਆ। ਦੁਕਾਨਦਾਰਾਂ ਨੇ ਜੋ ਦੱਸਿਆ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਚੋਰੀਆਂ ਹੋ ਚੁੱਕੀਆਂ ਨੇ, ਪਰ ਇਹਨਾਂ ਚੋਰਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ। ਧੁੰਦ ਦੇ ਸਮੇਂ ਦੇ ਵਿੱਚ ਅਕਸਰ ਹੀ ਇਹ ਚੋਰ ਜਿਹੜੇ ਨੇ ਉਹ ਅਜਿਹਾ ਫਾਇਦਾ ਚੁੱਕਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ।
ਰਾਤ ਜੀ ਦੋ ਢਾਈ ਵਜੇ ਆਏ ਆ ਚੋਰ।
ਹਾਂਜੀ।
ਤੇ ਗੱਲੇ 'ਚ ਸੀਗੇ ਮੈਂ ਪੰਜ ਸੱਤ ਹਜ਼ਾਰ ਰੁਪਇਆ ਖੁੱਲਾ, ਟਾਲੇ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹ ਪੰਜਾਹ ਦੇ ਉਹ ਲੈ ਗਏ ਕੱਢ ਕੇ।
ਹੂੰ ਹੂੰ
ਆਹ ਵੀ ਹੋਈ ਹੈ ਜੀ ਚੋਰੀ, ਆ ਦੂਜੀ ਵਾਰ ਹੋ ਗਈ।
ਜੀ। ਕੋਈ ਜਿਹੜੇ
ਘਟਨਾ ਦਰਖਾਸਤ ਆਈ ਹੈ, ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਪਹੁੰਚੇ ਹਾਂ।
ਹਾਂਜੀ। ਜੀ।
ਪਰ ਬੜੀ ਸਾਡੀ ਪੁਲਿਸ ਰਾਤ ਨੂੰ ਸਾਰੀ ਰਾਤ ਪੀਸੀਆਰ ਚੱਲਦੀ ਹੈ, ਪਰ ਚੋਰ ਪਿਛਲੇ ਪਿਛਲੇ ਪਾਸੇ ਦੀ ਆਏ ਕੋਈ ਹੁੰਦੀ, ਮੇਨ ਰੋਡ ਤੇ ਤਾਂ ਕੋਈ ਕਾਰਵਾਈ ਹੋਈ ਨਹੀਂ ਗੀ।
ਹਾਂਜੀ। ਹੂੰ। ਹੂੰ।
ਕੋਈ ਬੜਾ ਤੇਜ਼ੀ ਬੰਦਾ ਜਿਹੜਾ ਪਿਛਲੇ ਪਾਸੇ ਚੜ੍ਹ ਕੇ ਉਹਨੂੰ ਸਾਰੇ ਰਸਤਿਆਂ ਬਾਰੇ ਪਤਾ, ਥੋੜੇ ਗੱਲੇ ਗੁੱਲੇ 'ਚ ਭਾਨ ਭੂਨ ਪਈ ਸੀ, ਲੈ ਗਏ ਆ। ਕੋਈ ਗੱਲ ਨਹੀਂ ਗੀ, ਫੜਦੇ ਆ ਚੋਰਾਂ ਨੂੰ, ਇਹ ਕੁਛ ਨਾ ਕੁਛ।
Jaito ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨੇ। ਦੋ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਗੱਲੇ ਦੇ ਵਿੱਚ ਪਈ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਫਿਲਹਾਲ ਪੁਲਿਸ ਦੇ ਵੱਲੋਂ ਇਹਨਾਂ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਤੇ ਦਿਨੀ ਫਰੀਦਕੋਟ ਦਾ ਆਪਾਂ ਜ਼ਿਕਰ ਕਰ ਰਹੇ ਸੀ ਕਿ ਉੱਥੇ ਇੱਕ ਪਾਸੇ ਪ੍ਰਸ਼ਾਸਨ ਇਹ ਕਹਿੰਦਾ ਕਿ ਤੁਸੀਂ ਬੇਫਿਕਰ ਹੋ ਜਾਓ, ਤੁਹਾਨੂੰ ਕਿਸੇ ਤਰ੍ਹਾਂ ਵੀ ਘਬਰਾਉਣ ਦੀ ਲੋੜ ਨਹੀਂ, ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ, ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉੱਥੇ ਚੋਰੀਆਂ ਹੋ ਗਈਆਂ ਨੇ। ਇੱਥੋਂ ਤੱਕ ਕਿ ਸੇਵਾ ਕੇਂਦਰ ਨੂੰ ਵੀ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਤੇ ਜੈਤੋ ਤੋਂ ਖਬਰ, ਜਿੱਥੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਗੱਲੇ ਦੇ ਵਿੱਚ ਪਈ ਨਕਦੀ ਲੈ ਕੇ ਚੋਰ ਫਰਾਰ ਹੋ ਗਿਆ। ਦੁਕਾਨਦਾਰਾਂ ਨੇ ਜੋ ਦੱਸਿਆ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਬਹੁਤ ਚੋਰੀਆਂ ਹੋ ਚੁੱਕੀਆਂ ਨੇ, ਪਰ ਇਹਨਾਂ ਚੋਰਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ। ਧੁੰਦ ਦੇ ਸਮੇਂ ਦੇ ਵਿੱਚ ਅਕਸਰ ਹੀ ਇਹ ਚੋਰ ਜਿਹੜੇ ਨੇ ਉਹ ਅਜਿਹਾ ਫਾਇਦਾ ਚੁੱਕਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ।
ਰਾਤ ਜੀ ਦੋ ਢਾਈ ਵਜੇ ਆਏ ਆ ਚੋਰ।
ਹਾਂਜੀ।
ਤੇ ਗੱਲੇ 'ਚ ਸੀਗੇ ਮੈਂ ਪੰਜ ਸੱਤ ਹਜ਼ਾਰ ਰੁਪਇਆ ਖੁੱਲਾ, ਟਾਲੇ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹ ਪੰਜਾਹ ਦੇ ਉਹ ਲੈ ਗਏ ਕੱਢ ਕੇ।
ਹੂੰ ਹੂੰ
ਆਹ ਵੀ ਹੋਈ ਹੈ ਜੀ ਚੋਰੀ, ਆ ਦੂਜੀ ਵਾਰ ਹੋ ਗਈ।
ਜੀ। ਕੋਈ ਜਿਹੜੇ
ਘਟਨਾ ਦਰਖਾਸਤ ਆਈ ਹੈ, ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਪਹੁੰਚੇ ਹਾਂ।
ਹਾਂਜੀ। ਜੀ।
ਪਰ ਬੜੀ ਸਾਡੀ ਪੁਲਿਸ ਰਾਤ ਨੂੰ ਸਾਰੀ ਰਾਤ ਪੀਸੀਆਰ ਚੱਲਦੀ ਹੈ, ਪਰ ਚੋਰ ਪਿਛਲੇ ਪਿਛਲੇ ਪਾਸੇ ਦੀ ਆਏ ਕੋਈ ਹੁੰਦੀ, ਮੇਨ ਰੋਡ ਤੇ ਤਾਂ ਕੋਈ ਕਾਰਵਾਈ ਹੋਈ ਨਹੀਂ ਗੀ।
ਹਾਂਜੀ। ਹੂੰ। ਹੂੰ।
ਕੋਈ ਬੜਾ ਤੇਜ਼ੀ ਬੰਦਾ ਜਿਹੜਾ ਪਿਛਲੇ ਪਾਸੇ ਚੜ੍ਹ ਕੇ ਉਹਨੂੰ ਸਾਰੇ ਰਸਤਿਆਂ ਬਾਰੇ ਪਤਾ, ਥੋੜੇ ਗੱਲੇ ਗੁੱਲੇ 'ਚ ਭਾਨ ਭੂਨ ਪਈ ਸੀ, ਲੈ ਗਏ ਆ। ਕੋਈ ਗੱਲ ਨਹੀਂ ਗੀ, ਫੜਦੇ ਆ ਚੋਰਾਂ ਨੂੰ, ਇਹ ਕੁਛ ਨਾ ਕੁਛ।